ਹੈ, ਸਾਡਾ ਫੈਸਲਾ ਵਾ ਵੀ ਅਸੀਂ ਸਾਡੀ ਸਰਕਾਰ ਨੇ ਗੱਲ ਨਹੀਂ ਸੁਣੀ ਹੈਗੀ, ਅਸੀਂ ਹੁਣ ਅੱਗੇ ਵਧਣਾ ਹੈਗਾ। ਤੋ ਇਸ ਕਰਕੇ ਫਿਰ ਸਾਰੇ ਮੀਡੀਆ ਨੂੰ, ਪੰਜਾਬ ਦਾ ਮੀਡੀਆ, ਵਿਸ਼ੇਸ਼ ਕਰਕੇ ਹਰਿਆਣੇ ਦਾ ਮੀਡੀਆ, ਇਹ ਪੂਰਾ ਸਹਿਯੋਗੀ ਆ, ਸਾਰਾ ਮੀਡੀਆ ਦੂਸਰਾ ਵੀ ਹੈਗਾ।
ਅਗਲਾ ਪੜਾਅ ਤੁਹਾਡਾ ਕੀ ਹੈ? ਪੜਾਅ ਕੀ ਹੈਗਾ ਤੁਹਾਡਾ ਅੱਗੇ? ਕਿੱਥੇ ਜਾਣਾ ਤੁਸੀਂ?
ਤੋੜ ਕੇ ਜਾਊਗੀ ਕਿ ਉੱਥੇ ਬੈਠ ਜਾਊਗਾ ਜਿੱਥੇ ਰੋਕਿਆ ਜਾਊਗਾ?
ਦੇਖੋ, ਇਹ ਮੌਕੇ ਦੀਆਂ ਗੱਲਾਂ ਨੇ, ਕੀ ਮੌਕੇ ਦੀਆਂ ਪ੍ਰਸਥਿਤੀਆਂ ਬਣਦੀਆਂ ਨੇ, ਕਿਹੋ ਜਿਹੇ ਮੌਕੇ ਤੇ ਫੈਸਲੇ ਲੈਣੇ ਪੈਂਦੇ ਨੇ, ਇਹ ਮੌਕੇ ਤੇ ਪਤਾ ਲੱਗੂਗਾ।
ਪੰਧੇਰ ਸਾਹਿਬ, ਏਕਤਾ ਦੀ ਗੱਲ ਉਹ ਹਮੇਸ਼ਾ ਕਰਦੀ ਰਹੀ ਜਥੇਬੰਦੀਆਂ, ਪਰ ਅਜੇ ਵੀ ਬਹੁਤ ਸਾਰੀਆਂ, ਜਿਹੜਾ ਐਸਕੇਐਮ ਇੱਕ ਬਹੁਤ ਵੱਡਾ ਪਾਰਟ ਹੈ, ਉਹ ਤੁਹਾਡੇ ਨਾਲ ਨਹੀਂ ਹੈ।
ਦੇਖੋ, ਤੁਸੀਂ ਕੱਲ ਵੀ ਵੇਖਿਆ ਮਨਜੀਤ ਰਾਏ ਸਾਹਿਬ ਉਹਨਾਂ ਨੂੰ ਆਏ ਨੇ, ਉਹਨਾਂ ਇਹ ਵੀ ਆਪਣੇ ਮੂੰਹੋਂ ਕਿਹਾ ਵੀ ਪੰਜ ਜਥੇਬੰਦੀਆਂ। ਸਾਨੂੰ ਤਾਂ ਸਾਰਿਆਂ ਦੇ ਫੋਨ ਆ ਰਹੇ ਆ ਵੀ ਤੁਹਾਡੇ ਪਿੱਠ ਤੇ ਖੜੇ ਆ, ਤੁਹਾਡੇ ਨਾਲ ਆ, ਆ ਵੀ ਰਹੇ ਆ। ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੇ ਹਿੱਤ ਵਾਲੀ ਕੋਈ ਵੀ ਜਥੇਬੰਦੀ ਆ, ਉਹ ਇਸ ਅੰਦੋਲਨ ਦੀ ਸਪੋਰਟ ਨਹੀਂ ਕਰਦੀ ਹੈਗੀ, ਇਸ ਅੰਦੋਲਨ ਦਾ ਸਮਰਥਨ ਨਹੀਂ ਕਰਦੀ ਹੈਗੀ।
ਪੰਧੇਰ ਸਾਹਿਬ, ਜੋ ਸੜਕਾਂ ਰੋਕੀਆਂ ਗਈਆਂ, ਜ਼ਿੰਮੇਦਾਰ ਕਿਹਨੂੰ ਮੰਨਦੇ ਹੋ? ਲੋਕ ਵੀ ਪਰੇਸ਼ਾਨ ਹੋ ਰਹੇ ਆ, ਸਪਸ਼ਟ ਕਰ ਦਿਓ ਕਿ ਜ਼ਿੰਮੇਵਾਰੀ ਤੁਹਾਡੀ ਆ, ਹਰਿਆਣਾ ਸਰਕਾਰ ਦੀ ਆ, ਕੇਂਦਰ ਸਰਕਾਰ ਦੀ, ਕਿਸ ਦੀ ਜ਼ਿੰਮੇਵਾਰੀ?
ਦੇਖੋ, ਅਸੀਂ ਤਾਂ ਸੜਕ ਕੋਈ ਰੋਕੀ ਨਹੀਂ ਹੈ, ਨਾ ਸਾਡਾ ਇਹੋ ਜਿਹਾ ਪ੍ਰੋਗਰਾਮ ਹੈਗਾ। ਸੜਕਾਂ ਤਾਂ ਬਲੌਕ ਕੀਤੀਆਂ ਸਰਕਾਰ ਨੇ, ਤਾਂ ਮੀਡੀਆ ਨੂੰ ਜ਼ਰੂਰ ਉੱਤੇ ਚਰਚਾ ਕਰਨੀ ਚਾਹੀਦੀ ਹੈ ਵੀ ਸਰਕਾਰ ਨੂੰ ਅਜਿਹੀ ਕੀ ਲੋੜ ਪੈ ਗਈ ਵੀ ਉਹਨੂੰ 10-10 ਫੁੱਟ ਦੀਆਂ ਮੇਨ ਹਾਈਵੇ ਤੇ, ਜਿਹੜਾ ਐਕਟ ਵੀ ਨਹੀਂ ਕਹਿੰਦਾ ਉਹਨੂੰ, ਉਹ ਐਕਟ ਦੇ ਅਗੇਂਸਟ ਜਾ ਕੇ ਉਹਨਾਂ ਨੇ 10-10 ਫੁੱਟ ਦੀਆਂ ਕੰਧਾਂ ਕਰਤੀਆਂ, ਕਿੱਲਾਂ ਕੱਢਤੀਆਂ ਤੇ ਸਰਕਾਰ ਦੇ ਸਾਰੇ ਪ੍ਰੋਗਰਾਮ ਕਰਕੇ ਲੋਕਾਂ ਨੂੰ ਤਕਲੀਫ ਆ ਰਹੀ ਆ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਸਾਡੇ ਵੱਲੋਂ ਕੋਈ ਅਜਿਹਾ ਪ੍ਰੋਗਰਾਮ ਨਹੀਂ ਹੈਗਾ ਵੀ ਅਸੀਂ ਸੜਕ ਬਲੌਕ ਕਰਨੀ ਆ। ਸਰਕਾਰ ਨੇ ਸੜਕਾਂ ਬਲੌਕ ਕੀਤੀਆਂ ਹੈਗੀਆਂ।
ਪੰਧੇਰ ਸਾਹਿਬ, ਮੀਡੀਆ ਦੇ ਵੀ ਕੈਮਰੇ ਖੋਹੇ ਜਾ ਰਹੇ ਜੀ, ਕਵਰਿੰਗ ਤੋਂ ਰੋਕਿਆ ਜਾ ਰਿਹਾ ਉਹਨਾਂ ਨੂੰ।
ਅੱਗੇ ਉੱਥੇ ਰੁਕ ਜਾਣਾ ਜਾ ਕੇ ਕਿ ਅੱਗੇ
ਮੀਡੀਆ ਵਾਲੀ ਮੀਟਿੰਗ ਦਿੰਦੀ।
ਦੇਖੋ, ਦੋ ਸਵਾਲ ਹੈ। ਦੇਖੋ, ਮੀਡੀਆ ਜਿਵੇਂ ਬਰਾੜ ਜੀ ਸੀ ਆਪਣੇ ਪੱਤਰਕਾਰ, ਜਿਵੇਂ ਉਹਦੇ ਬਾਰਡਰ ਤੇ ਕੈਮਰਾ ਖੋਇਆ ਗਿਆ, ਅਸੀਂ ਮੀਡੀਆ ਨਾਲ ਸਰਕਾਰੀ ਤੌਰ ਤੇ ਕੋਈ ਵੀ ਬਦਤਮੀਜ਼ੀ ਕੀਤੀ ਜਾਂਦੀ ਆ, ਉਹਦੀ ਨਿੰਦਾ ਕਰਦੇ ਹੈਗੇ ਆ। ਠੀਕ ਆ। ਦੇਖੋ, ਇਹ ਦੇਸ਼ ਦੇ ਲੋਕਤੰਤਰ ਦਾ ਚੌਥਾ ਸਤੰਭ ਆ। ਤਾਂ ਤੁਸੀਂ ਵੇਖ ਲਓ ਵੀ ਜਿਵੇਂ ਕਿੰਨਾ ਵੱਡਾ ਸਾਡੇ ਤੇ ਪ੍ਰੈਸ਼ਰ ਹੈ ਜਦੋਂ ਇਸ ਕਿਸਮ ਦੇ ਕੰਮ ਕੀਤੇ ਜਾ ਰਹੇ ਹੈਗੇ ਆ।
ये बात स्पेशल करके हमने मीटिंग में भी उठाई थी कि मीडिया के ऊपर आपने रोक लगा दी गई है, जिस पे सरकार के पास कोई जवाब नहीं था, और इंटरनेट पे रोक लगा दी गई है, उसके बाद ट्विटर हैंडल बंद कर दिए गए। लेकिन एक विशेष बात, हमने दो दफ़ा जाकर बात की है सरकार से, दो दफ़ा हम चलकर गए हैं वहाँ पर तक, हमने बातचीत का रास्ता खुला रखा, लेकिन सरकार ने एक भी कदम नहीं उठाया। मीटिंग के अंदर जिस पर सबसे ज़्यादा बहस हुई कि वो सब कमेटियों के लिए बात करते हैं, अलग अलग फोरम के लिए बात करते हैं, कमेटियों को बड़ा करने की, विस्तार करने की बात करते हैं, फिर करते हैं कि हम चर्चा करेंगे। लेकिन अजय मिश्रा टैनी जो 120 बी का अपराधी है, उसको बर्खास्त करने के लिए तो किसी कमेटी की आवश्यकता नहीं थी। तो वो उस पर बोलते हैं कि वो चुप ही कर जाते हैं, इस बात पे उनको कोई उत्तर ही नहीं होता है। तो सरकार ने अभी तक एक भी कदम किसानों मजदूरों के हक की आवाज के लिए नहीं बढ़ाया है।
तो दूसरी बात, जब हमने बोली है कि आप चर्चा की बात आज करते हैं कि 2 साल के अंदर एक भी एमएसपी की कमेटी की मीटिंग नहीं हुई, आपका कहीं बयान तक नहीं आया, सरकार ने कहीं संसदीय सत्र बुलाने की बात नहीं की कि विशेष सत्र बुलाया जाता है, तो सरकार की तरफ से एक भी कदम नहीं है। और हमने कल स्पष्ट कर दिया था कि जब अमृतसर से काफिला चला था कि हमने दिखाया कि कितने डिसिप्लिन के साथ किसान चल रहे हैं, बिल्कुल रोड नहीं रोका गया था, एक लाइन के अंदर किसान थे, लगभग 600 से ऊपर ट्रैलियां थी। आज 1000 ट्रैली यहाँ पर फतेहगढ़ साहब के अंदर खड़ी है, बिल्कुल लाइनबद्ध, और कहीं पे भी नहीं रोका जा रहा है। और लोगों को परेशानी हो रही है ये पिछले 3 दिन से। मैंने कल ही पढ़ा था कि चंडीगढ़ बार एसोसिएशन ने इसके लिए बोला है कि आप ये हम नहीं पहुंच सकेंगे कोर्ट, आप हमारा इसमें सहयोग करें और उसके लिए हाँ, पीआई डाली गई है। हाँ।
ਪੰਧੇਰ ਸਾਹਿਬ, ਇਸ ਵਾਰ ਜਿਹੜੇ ਆ ਕਿਸਾਨ ਅੰਦੋਲਨ ਹੋਣ ਜਾ ਰਿਹਾ, ਇਹ ਪਿਛਲੀ ਵਾਰ ਜਿੱਦਾਂ ਕਿਸਾਨ ਜਿਹੜੇ ਉਹ ਇਕਜੁੱਟ ਸੀਗੇ, ਇਸ ਵਾਰ ਕਿਤੇ ਨਾ ਕਿਤੇ ਟਕਰਾਅ ਵੀ ਲੱਗ ਰਿਹਾ, ਕਿਤੇ ਨਾ ਕਿਤੇ ਵਿਵਾਦ ਵੀ ਹੋ ਰਹੇ ਨੇ, ਕਿਤੇ ਨਾ ਕਿਤੇ ਚੁੱਪੀ ਵੀ ਕਾਫੀ ਨਜ਼ਰ ਆ ਰਹੀ ਹੈ।
ਤੁਸੀਂ ਦੇਖੋ, ਤੁਸੀਂ ਵਿਵਾਦ ਦਾ ਨਾਂ ਦੱਸੋ, ਕੋਈ ਵਿਵਾਦ ਨਹੀਂ ਹੈ, ਕੋਈ ਟਕਰਾਅ ਨਹੀਂ ਹੈ, ਠੀਕ ਹੈ ਨਾ?
ਸਿੰਘ ਚੜੂਨੀ ਨੇ ਖੁੱਲ੍ਹਾ ਬੋਲਿਆ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੀ
वो कह रहे हैं, मेरे से कोई डिस्कस नहीं किया किसी भी तरीके का।
ਸੱਦਿਆ ਜਾ ਰਿਹਾ, ਨਾ ਕਿਤੇ ਬੁਲਾਇਆ ਜਾ ਰਿਹਾ, ਕਿਤੇ ਨਜ਼ਰਅੰਦਾਜ਼ ਕੀਤਾ ਜਾ ਰਿਹਾ।
ਦੇਖੋ,
ਅਸਲ ਦੇ ਵਿੱਚ ਕੀ ਹੋ ਰਿਹਾ?
कि पिछली बार जो है इन्होंने एक पत्र दे दिया था, हमें 6 महीने बाद पता लगा और अब हम लोगों को कहीं भी लूप में नहीं लिया गया, हम लोगों से कोई बात नहीं की।
ਪੰਧੇਰ ਸਾਹਿਬ, ਇਹਦਾ ਮੈਂ ਵੀ ਐਡ ਕਰ ਦਿੰਦਾ ਕਿ ਗੁਰਨਾਮ ਸਿੰਘ ਚੜੂਨੀ ਨੇ ਕਿਹਾ ਕਿ 14 ਮੀਟਿੰਗਾਂ ਦੇ ਵਿੱਚ ਐਮਐਸਪੀ ਦੀ ਗੱਲ ਕਿਤੇ ਨਹੀਂ ਕੀਤੀ ਗਈ ਜਦੋਂ ਦਿੱਲੀ ਦੇ ਵਿੱਚ ਹੋਈਆਂ। ਉਹਨਾਂ ਕਿਹਾ ਕਿ ਜਦੋਂ ਅਮਿਤ ਸ਼ਾਹ ਦੇ ਨਾਲ ਮੀਟਿੰਗ ਹੋਈ, ਉਦੋਂ ਮੈਂ ਕਿਹਾ ਐਮਐਸਪੀ ਬਾਰੇ, ਪਰ ਅਮਿਤ ਸ਼ਾਹ ਉਦੋਂ ਹੀ ਮੁੱਕਰ ਗਏ ਸੀ ਵੀ ਐਮਐਸਪੀ ਨਹੀਂ ਦੇ ਸਕਦੇ।
ਮੈਂ ਸੁਣ ਲਓ, ਸੁਣ ਲਓ, ਮੇਰੀ ਬੇਨਤੀ ਸੁਣ ਲਓ। ਇਹਨੇ ਸਵਾਲ, ਉਹ ਭਾਈ ਸੁਣ ਲਓ।
ਸਿਰਫ ਇਹ ਤਿੰਨ ਖੇਤੀ ਕਾਨੂੰਨਾਂ ਵਾਸਤੇ ਆਏ ਆ।
ਵੇਖੋ, ਇੱਕ ਮਿੰਟ, ਇੱਕ ਵੀਡੀਓ ਮੀਟਿੰਗ ਦੇ ਵਿੱਚੋਂ ਨਿਕਲ ਕੇ ਬਾਹਰ ਆਉਂਦੀ ਆ, ਜਿਹਦੇ 'ਚ ਖੇਤੀਬਾੜੀ ਮੰਤਰੀ ਕਹਿੰਦੇ ਆ ਵੀ ਜੇ ਅਸੀਂ ਸਾਰੀ ਫਸਲ ਖਰੀਦੀਏ ਤੇ 17 ਲੱਖ ਕਰੋੜ ਰੁਪਏ ਦਾ ਸਾਨੂੰ ਬਜਟ ਚਾਹੀਦਾ। ਜੇ ਮੀਟਿੰਗ 'ਚ ਗੱਲ ਨਹੀਂ ਹੋਈ ਤੇ ਇਹ ਨਿਕਲ ਕੇ ਕਿਵੇਂ ਆ ਗਈ? ਪੂਰੀ ਦੁਨੀਆ ਦੇ ਮੀਡੀਆ 'ਚ ਗਈ ਹੈਗੀ। ਇੱਕ ਬਸ ਇੱਕ ਦੋ ਖਲੋ ਜੀ।
एक चीज, एक चीज
ਦੂਜੀ ਗੱਲ ਵੀ ਦੇਖੋ, ਸਵਾਲ ਇਹ ਨਹੀਂ ਹੈਗਾ ਕਿਸੇ ਵਿਅਕਤੀਗਤ ਕਿਸੇ ਦਾ ਨਾਂ ਲਈਏ। ਸਵਾਲ ਤੁਸੀਂ ਇਸ਼ੂ ਤੇ ਆਓ। ਇਸ਼ੂ ਇਹ ਹੈਗਾ ਵੀ ਕੀ ਇਸ ਕਿਸਾਨ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਕੱਢਣੀ ਆ ਕਿ ਨਹੀਂ ਕੱਢਣੀ, ਕਿਸੇ ਨੇ ਕੋਈ ਮਿਸ਼ਨ ਚਲਾਉਣਾ ਵਾ ਕਿ ਨਹੀਂ ਚਲਾਉਣਾ। ਜੋ ਸਾਡੇ ਕਿਸਾਨ ਮਜ਼ਦੂਰ ਮੋਰਚੇ ਨੇ, ਐਸਕੇਐਮ ਗੈਰ ਰਾਜਨੀਤਿਕ ਨੇ ਜੋ ਇੱਕ ਜਾਬਤਾ ਬਣਾਇਆ ਹੈਗਾ ਅੰਦੋਲਨ ਦੇ ਵਿੱਚ, ਜਿਹੜਾ ਉਹ ਜਾਬਤਾ ਮੰਨਦਾ ਉਹਨੂੰ ਖੁੱਲ੍ਹਾ ਸੱਦਾ ਹੈਗਾ, ਤੁਹਾਡੇ ਥਰੂ ਹੈਗਾ। ਦੂਸਰਾ ਸਵਾਲ ਇਹ ਹੈਗਾ ਵੀ ਕਿਸੇ ਨੂੰ ਲੱਗ ਸਕਦਾ ਵੀ ਐਡਾ ਵੱਡਾ ਅੰਦੋਲਨ ਦਿੱਲੀ ਦਾ ਨਹੀਂ ਬਣਨਾ, ਅੱਜ ਬਣ ਗਿਆ। ਹੁਣ ਉਹਨੂੰ ਧੱਕੇ ਨਾਲ ਕਿਵੇਂ ਲੈ ਜਾਈਏ? ਪੋਜੀਸ਼ਨਾਂ ਹੁੰਦੀਆਂ ਨੂੰ ਆਪਾਂ ਕਹਿੰਦੇ ਸਮਝ ਤੋਂ ਪੋਜੀਸ਼ਨ, ਕਿਸੇ ਦੀ ਪੋਜੀਸ਼ਨ ਦਿੱਲੀ ਜਾਣ ਦੀ ਹੈ ਹੀ ਨਹੀਂ, ਉਹ ਚੰਡੀਗੜ੍ਹ ਜਾਣਾ ਚਾਹੁੰਦਾ, ਉਹਨੂੰ ਧੱਕੇ ਨਾਲ ਕਿਵੇਂ ਲੈ ਜਾਈਏ? ਸਵਾਲ ਸਾਡਾ ਕੋਈ ਨਿੱਜੀ ਨਹੀਂ ਹੈ, ਸਵਾਲ ਜਨਤਕ ਰੂਪ ਵਿੱਚ ਨੇ। ਕਿਸੇ ਨੂੰ ਲੱਗਦਾ ਅੰਦੋਲਨ ਬਣ ਨਹੀਂ ਸਕਦਾ, ਉਹਦੀ ਨਿੱਜੀ ਠੀਕ ਆ, ਆਪਣਾ ਕਰ ਲੇ। ਕਿਸੇ ਨੂੰ ਲੱਗਦਾ ਵੀ ਇਹ ਅਸੀਂ ਕਿਸਾਨ ਅੰਦੋਲਨ ਕਰਕੇ ਨਹੀਂ ਸਫਲ ਹੋ ਸਕਦੇ, ਸਰਕਾਰ ਬਣਾਉਣਗੇ, ਪਰ ਸਾਡਾ ਤੇ ਫੈਸਲਾ ਅਸੀਂ ਸਰਕਾਰ ਵਾਲੇ ਪਾਸੇ ਨਹੀਂ ਜਾਵਾਂਗੇ। ਇਸ਼ੂਆਂ ਦੇ ਸਵਾਲ ਹੈ, ਵਿਅਕਤੀਗਤ ਹੀ ਕਿਸੇ ਨਾਲ ਕੋਈ ਰੌਲਾ ਨਹੀਂ ਹੈਗਾ, ਨਾ ਹੋਣਾ ਵਾ। ਠੀਕ ਆ, ਜਿਹੜੀ ਅਸੀਂ ਲੜਾਈ ਲੜਨ ਜਾ ਰਹੇ ਹਾਂ, ਇਹ ਕੀ ਸਰਵਣ ਪੰਧੇਰ ਦੀ ਜਾਂ ਹੋਰ ਜਥੇਬੰਦੀਆਂ ਦੀ ਨਿੱਜੀ ਲੜਾਈ ਹੈ ਸਾਡੀ? ਇਹ ਦੇਸ਼ ਦੀ ਆ। ਹੁਣ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਮੰਗਾਂ ਲੈ ਕੇ ਦੇਣਾ ਚਾਹੁੰਦੇ, ਆ ਜਾਣ, ਖੁੱਲਾ ਸੱਦਾ ਵਾ, ਦਿੱਲੀ ਦੀਆਂ ਸੜਕਾਂ ਖੁੱਲੀਆਂ ਵਾ, ਕਰੋੜਾਂ ਲੋਕ ਸਮਾਏ ਜਾਣੇ ਆ, ਕਿੰਨੇ ਰੋਕਿਆ ਕਿਸੇ ਨੂੰ?
सर, अब दिल्ली जाएंगे या अंबाला जब रोक दिया जाएगा वहीं रुकेंगे?
देखिए, अभी इसके बारे में बोलना उचित नहीं होगा। मौके की परिस्थितियां किस तरह की होंगे, क्या निर्णय लेने पड़ेंगे, ये मौका बताएगा।
पंधेर साहब, ये बताइए आप, गुरनाम
और बातचीत की जा रही है, कोई बातचीत का न्योता आया क्या?
देखिए, बातचीत हो रही है, बातचीत के लिए तैयार हैं, इसमें कोई दो राय नहीं है। हाँ, बात रास्ता खुला हुआ। हाँ, बातचीत बातचीत से सरकार निकालना कुछ नहीं चाहती, हाँ, आंदोलन को टालना चाहती है।
पंधेर साहब, ये मान के चले इस बार, पंधेर साहब, ये मान के चले कि गुरनाम चढ़ूनी, राकेश टिकैत इस आंदोलन में नहीं दिखेंगे?
सभी सभी दिखेंगे। देख लीजिए, आप आंदोलन की मांगों के ऊपर कंसल्टेशन करिए, ठीक है? ये देश के हित में होगा, किसान मजदूर के हित में होगा। देखिए।
नहीं तो आप इनवाइट करते हैं उनको?
मैं ना, सभी आएंगे, सभी को इनवाइट किया हुआ, किसी को ये नहीं भी नहीं किया हुआ।
ਪੰਧੇਰ ਸਾਹਿਬ, ਪਿਛਲੀ ਵਾਰ ਪੋਲੀਟੀਕਲ ਸਪੋਰਟ ਨਹੀਂ ਲਈ ਗਈ ਸੀਗੀ, ਕਿਸੇ ਪੋਲੀਟੀਕਲ ਲੀਡਰ ਨੂੰ ਅਲਾਉਡ ਨਹੀਂ ਕੀਤਾ ਗਿਆ ਸੀ। ਇਸ ਵਾਰ ਅਗਰ ਕੋਈ ਪਾਰਟੀ ਪੋਲੀਟੀਕਲ ਸਪੋਰਟ ਦਿੰਦੀ ਹੈ ਜਾਂ ਫਿਰ ਤੁਹਾਡੇ ਅੰਦੋਲਨ 'ਚ ਆਉਣਾ ਚਾਹੁੰਦੀ ਹੈ ਤਾਂ ਉਹ ਆ ਸਕਦੀ ਹੈ, ਨਹੀਂ ਆ ਸਕਦੀ, ਕੀ ਸਿਨੈਰੀਓ?
ਸਪੋਰਟ ਕੋਈ ਜਿਹੜਾ ਮਰਜ਼ੀ ਕਰੇ, ਉਹਦਾ ਕੀ ਰੌਲਾ? ਅਸੀਂ ਆਪਦੀ ਸਟੇਜ ਤੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਬੋਲਣ ਨਹੀਂ ਦੇਵਾਂਗੇ। ਸਪੋਰਟਰਾਂ ਬਾਰੇ ਸਾਡੀ ਅੱਡ ਪਹੁੰਚ ਹੋਊਗੀ। ਕੋਈ ਬਾਹਰ ਆ ਕੇ ਥੱਲੇ ਜੋ ਮਰਜ਼ੀ ਕਰਦਾ ਰਹੇ, ਉਹਦੇ ਕੀ ਰੌਲਾ ਹੈਗਾ? ਠੀਕ ਆ, ਉਹ ਆਪਣੀ ਪੋਜੀਸ਼ਨ ਵੇਖੇ ਜੇ ਲੋਕ ਵਿਰੋਧ ਕਰਦੇ ਆ। ਸਾਡੀ ਸਟੇਜ ਤੋਂ ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਬੋਲੂਗੀ, ठीक है? हम तो जो भाजपा समर्थित किसान और खेत मजदूर है, उनको भी बोलना चाहेंगे। आप वोट चाहे तो भाजपा को दीजिए, जब किसान और खेत मजदूर की बात आ रही तो हमारे साथ खड़िए, हम आपके मांगों के लिए लड़ने जा रहे हैं।
अब ये बताइए।
ਮੀਟਿੰਗ ਹੋਈ ਹੈ, ਉਸ ਦੇ ਵਿੱਚ ਨਜ਼ਰੀਆ ਕੀ ਨਿਕਲਿਆ? ਕਿਉਂਕਿ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਦਾਈਆਂ ਤੋਂ ਢਿੱਡ ਨਹੀਂ ਲੁਕਦੇ ਹੁੰਦੇ। ਕੇਂਦਰੀ ਮੰਤਰੀਆਂ ਦਾ ਜਿਹੜਾ ਨਜ਼ਰੀਆ ਹੈ, ਉਸ ਦੇ ਵਿੱਚ ਤੁਸੀਂ ਕੀ ਵੇਖਿਆ ਕਿ ਅੰਦੋਲਨ ਹੋਵੇਗਾ ਜਾਂ ਕਿਤੇ ਨਾ ਕਿਤੇ ਆਗਾਮੀ ਚੋਣਾਂ ਨੂੰ ਲੈ ਕੇ ਸਭ ਕੁਝ ਟਾਲ ਮਟੋਲ ਤੇ ਵੀ ਹੋਵੇਗਾ?
ਦੇਖੋ, ਸਿਰਫ ਨਜ਼ਰੀਆ ਐ ਸੀ ਵੀ ਅੰਦੋਲਨ ਕਿਵੇਂ ਟਲ ਜਾਵੇ, ਹੋਰ ਉਹਦੇ ਵਿੱਚ ਕੁਝ ਵੀ ਨਹੀਂ ਸੀ। ਅਸੀਂ ਬੈਠੇ ਰਹੇ, ਪੂਰਾ ਮੱਥਾ ਮਾਰਿਆ, ਸਾਨੂੰ ਪਤਾ ਲੱਗ ਗਿਆ ਘੰਟੇ 'ਚ ਵੀ ਦੇਣਾ ਕੱਖ ਨਹੀਂ। ਅਸੀਂ 4 ਘੰਟੇ ਹੋਰ ਬੈਠੇ ਰਹੇ ਵੀ ਸਰਕਾਰ ਇਹ ਨਾ ਕਹੇ ਵੀ ਕਿਸਾਨ ਆਗੂ ਉੱਠ ਕੇ ਚਲੇ ਗਏ, देश के लोग ये ना कहें कि किसान लीडर बातचीत से मसले का हल नहीं करना चाहते। हमने पूरी उनसे कोशिश की भी कोई ना कोई मसले का हल हो जाए और मैं आपका धन्यवाद करता हूँ।
एक साहब, ये बताइए, आप कह रहे हैं कि सबको
ਅੰਬਾਲਾ ਦੇ ਕਿਸਾਨ
वो सब शंभू बॉर्डर पे पहुंचेंगे।
आप कह रहे हैं
शंभू बॉर्डर हरियाणा अंबाला की तरफ से आने वाले जो रास्ते हैं, उनको भी सील किया हुआ है, जिस तरह क्या उसको लेकर
अंबाला की साइड से वापस शंभू
ਦੇਖੀਏ, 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 ਦੇਨ ਸਾਡੇ ਵੱਲੋਂ ਕੋਈ ਵੀਰੇ ਟਕਰਾ ਨਹੀਂ ਹੋਊਗਾ। ਤੁਸੀਂ ਨਾਲ ਹੋਣਾ। ਸਰਕਾਰ ਗੋਲੀਆਂ ਮਾਰੇ, ਡਾਂਗਾਂ ਚਲਾਵੇ, ਸਰਕਾਰ ਟਕਰਾ ਕਰ ਰਹੀ ਆ, ਅਸੀਂ ਨਹੀਂ ਟਕਰਾ ਕਰਾਂਗੇ।
आप ये बताइए, आपने कहा सबको इनविटेशन है, राकेश टिकैत को, गुरनाम
मैं बोल रहा हूँ, आप पर्सनल किसी के नाम ले रहे हैं, मैं नाम ले, मैं बोल रहा हूँ देश हित में लड़ाई है, देश के किसान मजदूर के लिए लड़ाई, जो आ जाए, किसी को नाम नहीं करते।